ਦੀ ਮੀਤੀ ਤੇ ਮੈਨੂੰ ਦੱਸਣ ਜਿਹੜੇ ਬਦਲਣ ਆਏ ਸੀ ਜਿਹੜੇ ਬਗਲਾ ਲੈ ਕੇ ਆਏ ਸੀ ਉਹਦਾ ਪਤੰਦਰ ਲੱਭਦੇ ਹੀ ਨਹੀਂ ਉਹਦਾ ਡੂਡ ਡੂਡ ਸੋ ਗੱਡੀ ਲੈ ਕੇ ਐ ਭਮੀਰੀਆਂ ਨੂੰ ਫਿਰਦੇ ਆ ਉਦੋਂ ਕਹਿੰਦੇ ਇਧਰ ਯਾਰ ਨੂੰ ਦੱਪਣ ਨੂੰ ਕਰਦੇ ਆ ਯਾਰ ਤਾਂ ਦਬ ਗਿਆ ਠੇਕੇਦਾਰਾਂ ਦੇ ਥੱਲੇ ਯਾਰ ਤਾਂ ਦਬ ਗਿਆ ਚੋਰੀ ਦੇ ਥੱਲੇ ਯਾਰ ਤਾਂ ਜਵਾਬ ਨਹੀਂ ਦਿੰਦਾ ਸਾਦੀ ਕੌਮ ਉਹੋ ਤੱਕ ਨਹੀਂ ਉੱਠ ਸਕਦੀ ਜਿਹਦੀ ਕੋਠੀ ਦਾਣੇ ਭਰਾਵੋ ਉਹਦੇ ਕਮਲੇ ਵੀ ਸਿਆਣੇ ਸਾਡੀ ਕੌਮ ਪੰਜਾਬੀ ਉਦੋਂ ਤੱਕ ਉੱਠ ਨਹੀਂ ਸਕਦੇ ਜਦੋਂ ਤੱਕ ਸਾਡੀ ਆਰਥਿਕਤਾ ਨਹੀਂ ਬਣਦੀ ਜਦੋਂ ਤੱਕ ਪੰਜਾਬ ਨੂੰ ਇੱਜ਼ਤ ਦੀ ਰੋਟੀ ਨਹੀਂ ਮਿਲਦੀ ਜਦੋਂ ਤੱਕ ਕਿਸਾਨੀ ਖੜੀ ਨਹੀਂ ਹੁੰਦੀ ਅੱਧਾ ਘੰਟਾ ਮੇਰੀ ਗੱਲ ਸੁਣ ਲੈਣਾ ਤੇ ਉਦੋਂ ਬਾਅਦ ਜਦੋਂ ਜਾਓਗੇ ਕਿ 5000 ਰੁਪਏ ਤਾਂ 50000 ਨੂੰ ਸੁਣਾਉ ਤੇ ਅਲਖ ਜਗਾਉ ਇਹੀ ਮੇਰਾ ਮਕਸਦ ਹੈ ਔਰ ਮੇਰਾ ਮਕਸਦ ਇਸ ਸਿਸਟਮ ਦੇ ਖਿਲਾਫ ਹੈ ਜਿਹੜੇ ਮੇਰਾ ਵਿਰੋਧ ਕਰਦੇ ਆ ਮੈਂ ਉਹਨਾਂ ਦੀ ਲੰਬੀ ਉਮਰ ਦੀ ਦੁਆ ਕਰਦਾ ਉਹ ਮੈਨੂੰ ਬਿਹਤਰ ਬਣਾਉਣ ਲਈ ਅੱਗੇ ਖੜਦੇ ਆ ਬਾਬੇ ਨਾਨਕ ਨੂੰ ਕੋਈ ਨਿੰਦਦਾ ਸੀ ਉਹ ਕਹਿੰਦਾ ਨਿੰਦਕ 바ਬਾ ਵੀਰ ਹਮਾਰਾ ਜਿਹੜੇ ਨਿੰਦਦੇ ਨੇ ਉਹ ਤਾਂ ਬਗੈਰ ਸਾਬਣ ਮੇਰੇ ਕਰਮ ਧੋਂਦੇ ਆ ਮੈਂ ਉਹਨਾਂ ਦੀ ਲੰਬੀ ਉਮਰ ਦੀ ਦੁਆ ਕਰਦਾ ਇਸ ਕਰਕੇ ਅੱਜ ਜਿਹੜੀ ਗੱਲ ਕਰਨੀ ਹੈ ਖੜਾ ਕਰਨ ਦੀ ਨੀਤੀ ਤੇ ਮੈਨੂੰ ਦੱਸਣ ਜਿਹੜੇ ਬਦਲਣ ਆਏ ਸੀ ਜਿਹੜੇ ਬਦਲਾ ਲੈ ਕੇ ਆਏ ਸੀ ਉਹਦਾ ਪਤੰਦਰ ਲੱਭਦੇ ਹੀ ਨਹੀਂ ਉਹਦਾ ਡੂਡ ਡੂਡਸੋ ਗੱਡੀ ਲੈ ਕੇ ਐਂ ਭਮੀਰੀਆਂ ਨੂੰ ਫਿਰਦੇ ਆ ਉਦੋਂ ਕਹਿੰਦੇ ਇਧਰ ਯਾਰ ਨੂੰ ਦੱਪਣ ਨੂੰ ਫਿਰਦੇ ਆ ਯਾਰ ਤਾਂ ਦੱਬ ਗਿਆ ਠੇਕੇਦਾਰਾਂ ਦੇ ਥੱਲੇ ਯਾਰ ਤਾਂ ਦੱਬ ਗਿਆ ਚੋਰੀ ਦੇ ਥੱਲੇ ਯਾਰ ਤਾਂ ਜਵਾਬ ਨਹੀਂ ਦਿੰਦਾ ਸਾਦੀ ਕੌਮ ਉਹਨੋਂ ਤੱਕ ਨਹੀਂ ਉੱਠ ਸਕਦੀ ਜਿਹਦੀ ਕੋਠੀ ਦਾਣੇ ਭਰਾਵੋ ਉਹਦੇ ਕਮਲੇ ਵੀ ਸਿਆਣੇ ਸਾਡੀ ਕੌਮ ਪੰਜਾਬੀ ਉਦੋਂ ਤੱਕ ਉੱਠ ਨਹੀਂ ਸਕਦੇ ਜਦੋਂ ਤੱਕ ਸਾਡੀ ਆਰਥਿਕਤਾ ਨਹੀਂ ਬਣਦੀ ਜਦੋਂ ਤੱਕ ਪੰਜਾਬ ਨੂੰ ਇੱਜ਼ਤ ਦੀ ਰੋਟੀ ਨਹੀਂ ਮਿਲਦੀ ਜਦੋਂ ਤੱਕ ਕਿਸਾਨੀ ਖੜੀ ਨਹੀਂ ਹੁੰਦੀ ਅੱਧਾ ਘੰਟਾ ਮੇਰੀ ਗੱਲ ਸੁਣ ਲੈਣਾ ਤੇ ਉਦੋਂ ਬਾਅਦ ਜਦੋਂ ਜਾਓਗੇ ਕਿ 5000 ਰੁਪਏ 50000 ਰੁਪਏ ਸੁਣਾਉ ਤੇ ਅਲਖ ਜਗਾਉ ਇਹੀ ਮੇਰਾ ਮਕਸਦ ਹੈ ਔਰ ਮੇਰਾ ਮਕਸਦ ਇਸ ਸਿਸਟਮ ਦੇ ਖਿਲਾਫ ਹੈ ਜਿਹੜੇ ਮੇਰਾ ਵਿਰੋਧ ਕਰਦੇ ਆ ਮੈਂ ਉਹਨਾਂ ਦੀ ਲੰਬੀ ਉਮਰ ਦੀ ਦੁਆ ਕਰਦਾ ਉਹ ਮੈਨੂੰ ਬਿਹਤਰ ਬਣਾਉਣ ਲਈ ਅੱਗੇ ਖੜਦੇ ਆ ਬਾਬੇ ਨਾਨਕ ਨੂੰ ਕੋਈ ਨਿੰਦਦਾ ਸੀ ਉਹ ਕਹਿੰਦਾ ਨਿੰਦਕ 바ਬਾ ਵੀਰ ਹਮਾਰਾ ਜਿਹੜੇ ਨਿੰਦਦੇ ਨੇ ਉਹ ਤਾਂ ਬਗੈਰ ਸਾਬਣ ਮੇਰੇ ਕਰਮ ਧੋਂਦੇ ਆ ਮੈਂ ਉਹਨਾਂ ਦੀ ਲੰਬੀ ਉਮਰ ਦੀ ਦੁਆ ਕਰਦਾ ਇਸ ਕਰਕੇ ਅੱਜ ਜਿਹੜੀ ਗੱਲ ਕਰਨੀ ਹੈ ਕਮਾ ਕਰਨ ਦੀ ਬੀਤੀ ਤੇ ਮੈਨੂੰ ਦੱਸਣ ਜਿਹੜੇ ਬਦਲਣ ਆਏ ਸੀ ਜਿਹੜੇ ਬਦਲਾਵ ਲੈ ਕੇ ਆਏ ਸੀ ਉਹ ਤਾਂ ਪਤੰਦਰ ਲੱਭਦੇ ਹੀ ਨਹੀਂ ਉਹਦਾ ਡੂਡ ਡੂਡ ਸੋ ਗੱਡੀ ਲੈ ਕੇ ਐ ਭਮੀਰੀਆਂ ਨੂੰ ਫਿਰਦੇ ਆ ਉਦੋਂ ਕਹਿੰਦੇ ਇਧਰ ਯਾਰ ਨੂੰ ਦੱਪਣ ਨੂੰ ਕਰਦੇ ਆ ਯਾਰ ਤਾਂ ਡਾਗ ਗਿਆ ਠੇਕੇਦਾਰਾਂ ਦੇ ਥੱਲੇ ਯਾਰ ਤਾਂ ਡਾਗ ਗਿਆ ਚੋਰੀ ਦੇ ਥੱਲੇ ਯਾਰ ਤਾਂ ਜਵਾਬ ਨਹੀਂ ਦਿੰਦਾ ਸਾਦੀ ਕੌਮ ਉਹ ਤੱਕ ਨਹੀਂ ਉੱਠ ਸਕਦੀ ਜਿਹਦੀ ਕੋਠੀ ਦਾਣੇ ਭਰਾਵੋ ਉਹਦੇ ਕਮਲੇ ਵੀ ਸਿਆਣੇ ਸਾਡੀ ਕੌਮ ਪੰਜਾਬੀ ਉਦੋਂ ਤੱਕ ਉੱਠ ਨਹੀਂ ਸਕਦੇ ਜਦੋਂ ਤੱਕ ਸਾਡੀ ਆਰਥਿਕਤਾ ਨਹੀਂ ਬਣਦੀ ਜਦੋਂ ਤੱਕ ਪੰਜਾਬ ਨੂੰ ਇੱਜ਼ਤ ਦੀ ਰੋਟੀ ਨਹੀਂ ਮਿਲਦੀ ਜਦੋਂ ਤੱਕ ਕਿਸਾਨੀ ਖੜੀ ਨਹੀਂ ਹੁੰਦੀ ਅੱਧਾ ਘੰਟਾ ਮੇਰੀ ਗੱਲ ਸੁਣ ਲੈਣਾ ਤੇ ਉਦੋਂ ਬਾਅਦ ਜਦੋਂ ਜਾਓਗੇ ਕਿ 5000 ਤਾਂ 50000 ਨੂੰ ਸੁਣਾਉ ਤੇ ਅਲਖ ਜਗਾਉ ਇਹੀ ਮੇਰਾ ਮਕਸਦ ਹੈ ਔਰ ਮੇਰਾ ਮਕਸਦ ਇਸ ਸਿਸਟਮ ਦੇ ਖਿਲਾਫ ਹੈ ਜਿਹੜੇ ਮੇਰਾ ਵਿਰੋਧ ਕਰਦੇ ਆ ਮੈਂ ਉਹਦੀ ਲੰਬੀ ਉਮਰ ਦੀ ਦੁਆ ਕਰਦਾ ਉਹ ਮੈਨੂੰ ਬਿਹਤਰ ਬਣਾਉਣ ਲਈ ਅੱਗੇ ਖੜਦੇ ਆ ਬਾਬੇ ਨਾਨਕ ਨੂੰ ਕੋਈ ਨਿੰਦਦਾ ਸੀ ਉਹ ਕਹਿੰਦਾ ਨਿੰਦਕ 바ਵਾ ਵੀਰ ਹਮਾਰਾ ਜਿਹੜੇ ਨਿੰਦਦੇ ਨੇ ਉਹ ਤਾਂ ਬਗੈਰ ਸਾਬਣ ਮੇਰੇ ਕੰਮ ਧੋਂਦੇ ਆ ਮੈਂ ਉਹਨਾਂ ਦੀ ਲੰਬੀ ਉਮਰ ਦੀ ਦੁਆ ਕਰਦਾ ਇਸ ਕਰਕੇ ਅੱਜ ਜਿਹੜੀ ਗੱਲ ਕਰਨੀ ਹੈ